ਭਾਵੇਂ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਪੰਜਾਬ ਸਰਕਾਰ ਵੱਲੋਂ ਐਲਾਨ ਜ਼ਰੂਰ ਕਰ ਦਿੱਤਾ ਗਿਆ, ਸਰਪੰਚੀ ਦੀਆਂ ਜਿਹੜੀਆਂ ਵੋਟਾਂ ਨੇ ਉਹ ਕਹਿੰਦੇ ਵੀਹ ਅਕਤੂਬਰ ਨੂੰ ਪੈਣੀਆਂ ਨੇ, ਪਰ ਜਿਹੜੇ ਸਰਪੰਚ ਨੇ ਸਰਪੰਚੀ ਕਰ ਚੁੱਕੇ ਨੇ ਪਿੰਡਾਂ ਦੇ ਵਿੱਚ ਲਗਾਤਾਰ ਸੰਮਤੀ ਦੇ ਨਾਲ, ਅਸੀਂ ਗੱਲਬਾਤ ਕਰਾਂਗੇ। ਪਿੰਡ ਰੋਹਟਾ ਦਿਹਾਤੀ ਦਾ ਪਿੰਡ ਆ, ਸਾਬਕਾ ਸਰਪੰਚ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਨੇ ਸਾਬਕਾ, ਤੇਜਿੰਦਰ ਸਿੰਘ ਤੇਜੀ ਦੇ ਨਾਲ ਗੱਲਬਾਤ ਅਸੀਂ ਕਰਾਂਗੇ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਾਫੀ ਲੰਮਾ ਸਮਾਂ ਤੁਸੀਂ ਸਰਪੰਚੀ ਕੀਤੀ ਹੈ ਪਿੰਡ ਦੀ?
ਪੰਜ ਸਾਲ ਵਾਸਤੇ ਮੇਰੇ ਮਾਤਾ ਜੀ ਉੱਨੀ ਸੌ ਅਠਾਨਵੇਂ ਤੋਂ ਰਹੇ ਨੇ, ਚਲੋ ਉਹਨਾਂ ਦੇ ਨਾਲ ਸੇਵਾ ਮੈਂ ਕਰਦਾ ਰਿਹਾ। ਉਹ ਤੋਂ ਬਾਅਦ ਸਰਬਸੰਮਤੀ ਨਾਲ ਚੁਣੇ ਗਏ ਸੀਗੇ। ਉਦੋਂ ਬਾਅਦ ਪੰਜ ਸਾਲ ਦੁਬਾਰਾ ਫੇਰ ਸਰਬਸੰਮਤੀ ਦੇ ਨਾਲ ਪਿੰਡ ਵਾਲਿਆਂ ਨੇ ਫੇਰ ਮੈਨੂੰ ਸੇਵਾ ਦਾ ਮੌਕਾ ਦਿੱਤਾ। ਮੈਂ ਤਾਂ ਬਥੇਰੇ ਹੱਥ ਬੰਨੇ ਵੀ ਕਿਸੇ ਬੰਦੇ ਨੂੰ ਹੋਰ ਵੀ ਸੇਵਾ ਦਾ ਮੌਕਾ ਮਿਲਣਾ ਚਾਹੀਦਾ, ਪਰ ਕਹਿੰਦੇ ਵੀ ਹੁਣ ਤੂੰ ਕੰਮ ਸਿੱਖਿਆ, ਪਿੰਡ ਦਾ ਵਧੀਆ ਕੰਮ ਹੋਇਆ। ਸਕੂਲ ਅਪਗ੍ਰੇਡ ਕਰਾਇਆ ਸੀਗਾ ਅਤੇ ਸਕੂਲ ਦੀ ਬਿਲਡਿੰਗ ਨਵੀਂ ਬਣਵਾਈ ਸੀਗੀ। ਅੱਠਵੀਂ ਤੱਕ ਦਾ ਸਾਡਾ ਸਕੂਲ ਸੀਗਾ ਬਹੁਤ ਪੁਰਾਣਾ।
ਹੂੰ
ਉਦੋਂ ਬਾਅਦ ਫਿਰ ਅਸੀਂ ਭੱਜ ਨੱਠ ਕਰਕੇ ਆਪਣੀ ਬਾਦਲ ਸਰਕਾਰ ਤੋਂ ਸਕੂਲ ਅਪਗ੍ਰੇਡ ਕਰਾ ਕੇ ਦਸਵੀਂ ਦਾ ਕੀਤਾ ਜੀ। ਅਤੇ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਟੌਹੜਾ ਸਾਹਿਬ ਤੋਂ ਬਣਵਾਈ ਪਿੰਡ ਦੇ ਵਿੱਚ, ਅਤੇ ਪ੍ਰਾਇਮਰੀ ਸਕੂਲ ਅਸੀਂ ਉੱਥੇ ਪਿੰਡ ਸ਼ਿਫਟ ਕੀਤਾ ਜੀ।
ਹੂੰ ਬਿਲਕੁਲ। ਸਮੱਸਿਆ ਕੀ ਕੀ ਆਉਂਦੀਆਂ ਨੇ? ਸਮੱਸਿਆ ਜਦੋਂ ਸਰਪੰਚੀ ਆਉਂਦੀ ਆ, ਸਰਕਾਰੀ ਦੁਆਰੇ ਤੁਸੀਂ ਜਦੋਂ ਤੁਸੀਂ ਜਾਂਦੇ ਹੋ, ਕੀ ਕੀ ਮੁਸ਼ਕਲਾਂ ਕੀ ਆਉਂਦੀਆਂ ਸਰਪੰਚ ਨੂੰ ਜਾ?
ਮੁਸ਼ਕਲਾਂ ਤਾਂ ਜੀ ਇੰਨੀਆਂ ਨੇ, ਤੁਸੀਂ ਛੱਡ ਦਿਓ ਗੱਲਾਂ।
ਹੂੰ
ਕਾਰਨ ਇਹ ਹੈ ਵੀ ਜਦੋਂ ਸਕੂਲ ਅਪਗ੍ਰੇਡ ਕਰਾਇਆ, ਮੇਰੇ ਦਸ ਪੰਦਰਾਂ ਗੇੜੇ ਚੰਡੀਗੜ੍ਹ ਦੇ ਲੱਗੇ ਜੀ, ਅਤੇ ਫਿਰ ਬਾਦਲ ਸਾਹਿਬ ਤੋਂ ਅਸੀਂ ਫਿਰ ਮਨਜ਼ੂਰ ਕਰਵਾਇਆ ਤਾਂ ਕਿਤੇ ਜਾ ਕੇ ਸਾਡਾ ਸਕੂਲ ਅਪਗ੍ਰੇਡ ਹੋਇਆ।
ਹੂੰ ਹੂੰ ਹੂੰ
ਅਤੇ ਭੱਜ ਨੱਠ ਬਿਨਾਂ ਦੇਖੋ ਸਰਕਾਰਾਂ ਚਾਹੇ ਕੁਛ ਕਹੀ ਜਾਂਦੇ ਨੇ, ਖੋਖਲੀਆਂ ਨੇ।
ਹੂੰ
ਭੱਜ ਨੱਠ ਤੋਂ ਬਿਨਾਂ ਚਾਹੇ ਕੋਈ ਵੀ ਸਰਕਾਰ ਹੈ, ਭੱਜ ਨੱਠ ਤੋਂ ਬਿਨਾਂ ਪਿੰਡ ਦਾ ਵਿਕਾਸ ਨਹੀਂ ਬੰਦਾ ਕਰਵਾ ਸਕਦਾ।
ਹੂੰ
ਇਹ ਚੀਜ਼ ਦੀ ਗਰੰਟੀ ਹੈ।
ਹੂੰ ਹੂੰ
ਤੁਸੀਂ ਭੱਜ ਨੱਠ ਕਰੋਗੇ ਤਾਂ ਪਿੰਡ ਲਈ ਕੁਛ ਨਾ ਕੁਛ ਲੈ ਕੇ ਆਵੋਗੇ।
ਹੂੰ
ਅਪਗ੍ਰੇਡ ਹੋਇਆ ਤਾਂ ਭੱਜ ਨੱਠ ਕੀਤੀ, ਅਤੇ ਕੋਈ ਗ੍ਰਾਂਟ ਲੈਣੀ ਹੈ ਤਾਂ ਤੁਹਾਨੂੰ ਭੱਜ ਨੱਠ ਕਰਨੀ ਪਊਗੀ, ਐਮ ਐਲ ਏ ਨੂੰ ਮਿਲਣਾ ਪਊਗਾ, ਮੰਤਰੀ ਨੂੰ ਮਿਲਣਾ ਪਊਗਾ, ਤਾਂ ਫਿਰ ਉਹ ਜ਼ਰੂਰਤਾਂ ਦੱਸਣੀਆਂ ਪੈਣਗੀਆਂ।
ਹੂੰ ਹੂੰ
ਬ ਵੈਸੇ ਗ੍ਰਾਂਟ ਦਾ ਕੰਮ ਹੈ, ਜੇ ਐਮ ਐਲ ਏ ਨੇ ਜਾਂ ਕਿਸੇ ਨੇ ਮੰਤਰੀ ਨੇ ਦੇਣੀ ਹੈ, ਉਹ ਜਦੋਂ ਅਸੀਂ ਜਾ ਕੇ ਮੰਗ ਕਰਦੇ ਹਾਂ, ਉਹ ਕਹਿੰਦੇ ਨੇ ਮਤਾ ਪਾ ਕੇ ਲੈ ਕੇ ਆਓ।
ਹੂੰ ਹੂੰ
ਮਤੇ ਮੁਤੇ ਤਾਂ ਸਭ ਝੂਠੀਆਂ ਗੱਲਾਂ ਨੇ।
ਹੂੰ
ਜੇ ਦੇਣਾ ਉਹਨਾਂ ਨੇ ਹਰ ਹੀਲੇ ਇਈਓਂ ਦੇ ਦੇਣਾ।
ਬਿਨਾਂ ਮਤੇ ਤੋਂ ਦੇ ਦੇਣਾ।
ਹਾਂ, ਬਿਨਾਂ ਮਤੇ ਤੋਂ ਵੀ ਉਹਨਾਂ ਨੇ ਪੈਸੇ ਪਾ ਦੇਣੇ ਨੇ।
ਹੂੰ
ਮਤੇ ਤਾਂ ਕੰਮ ਵਾਸਤੇ ਪੈਂਦੇ ਨੇ।
ਹੂੰ ਕੰਮ ਵਾਸਤੇ।
ਜਦੋਂ ਸਮਝ ਲਓ ਵੀ ਆਪਾਂ ਨੇ ਕੰਮ ਸਟਾਰਟ ਕਰਨਾ, ਆਪਾਂ ਨੂੰ ਉੱਥੋਂ ਲਿਖ ਕੇ ਭੇਜਦੇ ਨੇ ਵੀ ਆਹ ਪੈਸਾ ਆਹ ਚੀਜ਼ ਲਈ ਤੁਹਾਨੂੰ ਦਿੱਤਾ ਗਿਆ।
ਬਿਲਕੁਲ। ਇੱਕ ਸਰਕਾਰਾਂ ਔਰ ਹੋਰ ਬਹੁਤ ਕੁਝ ਕਹਿੰਦੀਆਂ ਨੇ, ਜਿਸ ਤਰ੍ਹਾਂ ਕਹਿੰਦੇ ਨੇ ਸੰਮਤੀ ਕਰੋ, ਪੰਜ ਲੱਖ ਦੇਵਾਂਗੇ। ਤੁਸੀਂ ਦੇਖਿਆ ਕਿ ਤੁਹਾਡੀ ਜ਼ਿੰਦਗੀ 'ਚ ਸੰਮਤੀਆਂ ਇੰਨੀਆਂ ਹੋਈਆਂ, ਤੁਹਾਨੂੰ ਪੈਸਾ ਆਇਆ ਕਦੇ ਸੰਮਤੀ ਦਾ?
ਹਾਂਜੀ, ਮੈਨੂੰ ਇੱਕ ਵਾਰੀ ਲੱਖ ਰੁਪਈਆ ਆਇਆ ਸਰਬਸੰਮਤੀ ਦਾ, ਅਤੇ ਉਹੀ ਪੈਸੇ ਦੇ ਨਾਲ ਅਸੀਂ ਪਿੰਡ ਦੀ ਨੁਹਾਰ ਬਦਲੀ ਅਤੇ ਪਿੰਡ ਦੇ ਵਿੱਚ ਧਰਮਸ਼ਾਲਾ ਢਹੀ ਹੋਈ ਸੀਗੀ, ਉਹ ਪੈਸੇ ਨਾਲ ਉਹ ਬਣਾਈ।
ਹੂੰ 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 ਹੂੰ
ਉਹ ਸਮਝ ਲਓ ਜਿਹੜਾ ਲੱਖ ਰੁਪਈਆ ਹੁੰਦਾ ਉਹ ਤੁਸੀਂ ਆਪਣੀ ਮਰਜ਼ੀ ਤੋਂ ਲਾ ਸਕਦੇ ਹੋ, ਪਰ ਲੱਗੂਗਾ ਉਹ ਇਹਦੇ ਦਾਇਰੇ ਦੇ ਵਿੱਚ, ਪੰਚਾਇਤ ਦੇ ਦਾਇਰੇ 'ਚ।
ਪੰਚਾਇਤ ਦੇ ਦਾਇਰੇ 'ਚ ਲੱਗ। ਹੂੰ
ਅਤੇ ਬੀ ਡੀ ਓ ਸਾਹਿਬ ਰਾਹੀਂ ਅਤੇ ਸੈਕਟਰੀ ਅਤੇ ਜੇ ਈ ਵਗੈਰਾ ਸਾਰਾ ਕੁਛ ਆ ਕੇ ਉਹ ਕਰਦੇ ਨੇ, ਦੇਖਦੇ ਨੇ।
ਇੱਕ ਹੋਰ ਵੀ ਸੁਣਨ ਚ ਆਉਂਦਾ, ਕਹਿੰਦੇ ਜਿਹੜੇ ਕੋਈ ਬਿੱਲ ਬੁੱਲ ਪਾਸ ਕਰਾਉਣੇ ਪੈਂਦੇ ਨੇ ਉਹ ਵੀ ਬੜੇ ਔਖੇ ਨੇ। ਜੇ ਦਸ ਲੱਖ ਦੀ ਗ੍ਰਾਂਟ ਆਉਂਦੀ, ਦਸ ਲੱਖ ਚੋਂ ਕਿੰਨਾ ਕੁ ਪੈਸਾ ਸਰਪੰਚ ਪਿੰਡ ਦੇ ਉੱਪਰ ਲਾਉਂਦਾ?
ਦੇਖੋ ਜੀ, ਮੈਂ ਆਪਣੀ ਗੱਲ ਦੱਸਦਾ, ਮੈਨੂੰ ਹੋਰ ਦਾ ਪਤਾ ਨਹੀਂ ਹੈਗਾ।
ਹੂੰ
ਜਿੰਨੇ ਪੈਸੇ ਆਏ ਨੇ ਅਸੀਂ ਤਾਂ ਓਨੇ ਪੈਸੇ ਲਾਉਂਦੇ ਰਹੇ ਹਾਂ, ਅਤੇ ਪਰ ਉਹਦੇ 'ਤੇ ਬੀ ਡੀ ਓ ਵੀ, ਸੈਕਟਰੀ ਵੀ ਅਤੇ ਅਤੇ ਆਪਣਾ ਜੇ ਈ ਵੀ, ਉਹ ਕਹਿੰਦੇ ਨੇ ਵੀ ਐਂ ਪੈਸੇ ਜੇ ਖਰਚੇਗਾ ਤਾਂ ਖਰਚੇ ਕਿਵੇਂ ਚੱਲਣਗੇ।
ਹੂੰ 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 ਹੂੰ
ਅਤੇ ਦੇਖੋ ਫਾਲਤੂ ਖਰਚੇ ਸਮਝ ਲਓ ਵੀ ਜੇ ਆਪਾਂ ਇੱਟ ਲਿਆਉਂਦੇ ਹਾਂ, ਉਹਦੇ ਵਿੱਚੋਂ ਵੀਹ ਪੰਜਾਹ ਇੱਟਾਂ ਵੀ ਚੋਰੀ ਹੁੰਦੀਆਂ ਨੇ, ਰੇਤਾ ਲਿਆਉਂਦੇ ਹਾਂ ਤਾਂ ਉਹਦੇ 'ਚੋਂ ਉਹ ਵੀ ਚੋਰੀ ਹੁੰਦਾ, ਸੀਮੈਂਟ ਲੈ ਕੇ ਆਉਂਦੇ ਹਾਂ ਤਾਂ ਉਹ ਵੀ ਕੁਛ ਖਰਾਬ ਵੀ ਹੁੰਦਾ।
ਹੂੰ ਹੂੰ
ਕਿਉਂ ਪੰਚ ਅਗਲਾ ਕਹਿੰਦਾ ਇਹ ਤਾਂ ਪੰਚਾਇਤ ਦਾ ਹੈ, ਆਪਦੇ ਘਰ ਦਾ ਆਪਾਂ ਕਿਉਂ ਨਹੀਂ ਖਰਾਬ ਕਰਦੇ।
ਹੂੰ
ਜੋ ਵੀ ਪਿੰਡ ਦਾ ਕੰਮ ਕਰਾਇਆ ਮੈਂ ਤਾਂ ਆਪਣੀ ਤਨਦੇਹੀ ਦੇ ਨਾਲ ਐਨ ਸਿਰ 'ਤੇ ਖੜ੍ਹ ਕੇ ਕੰਮ ਕਰਵਾਇਆ, ਆਪਦੀ ਜਾਨ 'ਚ ਮੈਂ ਆਪਦਾ ਘਰ ਦਾ ਕੰਮ ਕੀਤਾ, ਮੈਂ ਪੰਚਾਇਤ ਦਾ ਸੋਚ ਕੇ ਨਹੀਂ ਕੀਤਾ।
ਬਿਲਕੁਲ। ਜਿਹੜੇ ਕਮਿਸ਼ਨ ਦੀ ਗੱਲਾਂ ਹੁੰਦੀਆਂ ਨੇ, ਕਮਿਸ਼ਨ ਕੌਣ ਲੈਂਦੇ ਨੇ ਫਿਰ ਸਰਪੰਚਾਂ ਤੋਂ?
ਕਮਿਸ਼ਨ ਤਾਂ ਜੀ ਇਹ ਸੈਕਟਰੀ ਬੀ ਡੀ ਓ ਦੀਆਂ ਐਡਜਸਟਮੈਂਟਾਂ ਨੇ, ਉਹ ਸਮਝ ਲਓ ਵੀ ਜਿਹੜੀ ਆਪਾਂ ਚੀਜ਼ ਖਰੀਦਦੇ ਹਾਂ ਉਹਦੇ ਵਿੱਚੋਂ ਹੀ ਬਿੱਲ ਤਾਂ ਪੈਂਦੇ ਨੇ ਸਹੀ ਬਿਲਕੁਲ, ਉਹਦੇ ਵਿੱਚੋਂ ਦੁਕਾਨਦਾਰ ਨਾਲ ਹੀ ਕੋਈ ਐਡਜਸਟਮੈਂਟ ਉਹਨਾਂ ਦੀ ਹੁੰਦੀ ਹੈ, ਉਹਦੇ ਚੋਂ ਹੀ ਕਮਿਸ਼ਨ ਕਮਿਸ਼ਨ ਬਣਦਾ ਉਹਨਾਂ ਨੂੰ,
ਹੂੰ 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 ਉਹਨਾਂ ਨੂੰ ਸਿੱਧਾ ਡਾਇਰੈਕਟ ਨਹੀਂ ਲੈਂਦੇ।
ਡਾਇਰੈਕਟ ਕੋਈ ਕਮਿਸ਼ਨ ਨਹੀਂ ਜੀ ਹੈਗਾ।
ਹੂੰ ਕਈ ਸਰਪੰਚ ਬੜੇ ਫੇਲ ਨਜ਼ਰ ਆਏ ਨੇ, ਪਾਰਟੀਆਂ ਬਣਦੀਆਂ ਨੇ, ਧੜੇਬਾਜ਼ੀ ਬਣਦੀ ਆ, ਪੈਸਾ ਕਿੰਨਾ ਲੱਗਦਾ ਵੋਟਾਂ ਦੇ ਉੱਪਰ, ਆਖਰਕਾਰ ਜਦੋਂ ਸਰਪੰਚੀ ਚਲੀ ਜਾਂਦੀ ਹੈ ਫਿਰ ਜਿਉਣਾ ਬਹੁਤ ਔਖਾ ਕਹਿੰਦੇ।
ਉਹ ਤਾਂ ਜੀ ਉਹਨਾਂ ਦੀਆਂ ਗਲਤੀਆਂ ਨੇ ਸਰਪੰਚਾਂ ਦੀਆਂ।
ਹੂੰ
ਤੁਸੀਂ ਮ ਗਲਤ ਕੰਮ ਕਰੋ ਹੀ ਨਾ, ਆਪਾਂ ਨੂੰ ਗਲਤ ਕੰਮ ਕਰਨ ਦੀ ਕੀ ਲੋੜ, ਆਪਾਂ ਨੂੰ ਪੈਸੇ ਖਰਚਣ ਦੀ ਕੀ ਲੋੜ ਹੈ।
ਹੂੰ ਹੂੰ
ਜੇ ਅਸੀਂ, ਮੇਰੀ ਗੱਲ ਸੁਣੋ, ਮੈਂ ਆਪਦੇ ਘਰੋਂ ਜੇ ਪੈਸੇ ਖਰਚੂੰਗਾ, ਮੈਂ ਪੰਜ ਲੱਖ ਰੁਪਈਆ ਚਾਰ ਲੱਖ ਰੁਪਈਆ ਜੇ ਆਪਦੇ ਘਰੋਂ ਖਰਚਦਾ ਤਾਂ ਮੈਂ ਸੋਚੂੰਗਾ ਵੀ ਸੈਕਟਰੀ ਨੂੰ ਕਹੂੰਗਾ, ਬੀ ਡੀ ਓ ਨੂੰ ਕਹੂੰਗਾ ਵੀ ਮੈਨੂੰ ਤਾਂ ਜੀ ਮੇਰੇ ਇੰਨੇ ਖਰਚ ਹੋ ਗਏ, ਵੀ ਮੇਰਾ ਵੀ ਕੁਛ ਨਾ ਕੁਛ ਬਣ ਬਣ ਜੂਗਾ, ਨਾਲ ਤੁਹਾਡਾ ਬਣ ਜੂਗਾ।
ਹੂੰ ਹੂੰ ਹੂੰ
ਤਾਂ ਕਰਕੇ ਉਹ ਇਹੋ ਜਿਹੇ ਗਲਤ ਕੰਮ, ਗਲਤ ਬਿੱਲ ਅਤੇ ਇਹੋ ਜਿਹੀਆਂ ਐਡਜਸਟਮੈਂਟਾਂ ਕਰਕੇ ਪਾਉਂਦੇ ਨੇ, ਤਾਂ ਉਹ ਘਪਲੇ ਹੁੰਦੇ ਨੇ।
ਇਹ ਭੂਤ ਸਵਾਰ ਕਿਉਂ ਇੰਨਾ ਸਰਪੰਚੀ ਦਾ, ਇੱਕ ਦੂਜੇ ਨੂੰ ਵੋਟਾਂ ਖਰੀਦਣ ਦਾ, ਖਰੀਦੋ ਫਰੋਖਤ ਬਹੁਤ ਹੁੰਦੇ ਵੋਟਾਂ ਦੀ ਬੰਦੇ ਪੱਟਣ।
ਭੂਤ ਸਵਾਰ ਵਾਲੀ ਤਾਂ ਗੱਲ ਇਹੀ ਹੈ ਜੀ, ਬਸ ਵੀ ਮੈਂ ਸਾਹਿਬ ਲੱਗ ਜੇ ਮੇਰੇ ਨਾਂ 'ਤੇ ਬਸ, ਇਹਦਾ ਸਰਪੰਚ ਸਾਹਿਬ ਵਾਲੀ ਗੱਲ ਹੈ, ਹੋਰ ਕੁਝ ਨਹੀਂ।
ਹੂੰ ਹੂੰ
ਕੋਈ ਫਿਰ ਕੰਮ ਕਰਦੇ ਵੀ ਨਹੀਂ ਹੈਗੇ ਅਤੇ ਨਾ ਹੁਣ ਕੰਮ ਕਰਨਾ ਹੀ ਆਉਂਦਾ।
ਹੂੰ ਹੂੰ
ਅਗਲੇ ਨੂੰ ਇਹ ਹੁੰਦਾ ਵੀ ਜਿਹੜਾ ਕਾਨੂੰਨ ਹੈ ਉਹ ਤਾਂ ਕਾਨੂੰਨ ਹੈ, ਜੋ ਪੈਸਾ ਲੱਗਣਾ ਉਹ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਲੱਗਣਾ।
ਹੂੰ
ਅਗਲੇ ਨੂੰ ਐਂ ਹੁੰਦਾ ਵੀ ਇੰਨੀ ਗ੍ਰਾਂਟ ਆ ਗਈ ਪਿਛਲੇ ਸਰਪੰਚ ਨੂੰ, ਵੀ ਉਹਨੇ ਤਾਂ ਪਤਾ ਨਹੀਂ ਕਿੰਨੇ ਕੁ ਵਿੱਚੋਂ ਖਾ ਲਏ, ਵੀ ਐਵੇਂ ਜਿਵੇਂ ਮੈਂ ਖਾਵਾਂ, ਤਾਂ ਲੋਕ ਇਹ ਖਰਚਾ ਕਰਦੇ ਨੇ।
ਹੂੰ
ਉਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ ਵੀ ਇਹਦਾ ਪਾਈ ਪਾਈ ਦਾ ਹਿਸਾਬ ਹੈ।
ਤੁਹਾਨੂੰ ਕਿੰਨਾ ਕੁ ਚਾਅ ਸੀ ਸਰਪੰਚ ਬਣਨਾ ਜਦੋਂ ਤੁਸੀਂ ਤੁਸੀਂ ਸਰਪੰਚ ਬਣੇ?
ਅਸੀਂ ਤਾਂ ਜੀ ਸਾਨੂੰ ਕੋਈ ਚਾਅ ਹੀ ਨਹੀਂ ਸੀਗਾ, ਸਾਨੂੰ ਤਾਂ ਪਿੰਡ ਨੇ ਧੱਕੇ ਨਾਲ ਬਣਾਇਆ।
ਹੂੰ ਹੂੰ
ਅਸੀਂ ਤਾਂ ਮੈਂ ਤਾਂ ਪੰਜ ਸਾਲ ਤੋਂ ਬਾਅਦ ਵੀ ਫੇਰ ਹੱਥ ਬੰਨੇ ਸੀਗੇ ਵੀ ਅਸੀਂ ਨਹੀਂ ਬਣਨਾ ਹੈਗਾ।
ਹੂੰ
ਅਤੇ ਪਿੰਡ ਦਿਆਂ ਨੇ ਆ ਕੇ ਕਿਹਾ ਜੀ ਤੂੰ ਬਹੁਤ ਵਧੀਆ ਪਿੰਡ ਦਾ ਕੰਮ ਹੋਇਆ, ਪਿੰਡ ਦਾ ਵਿਕਾਸ ਹੋਇਆ ਅਤੇ ਅੱਠ ਅੱਠਵੀਂ ਤੋਂ ਦਸਵੀਂ ਦਾ ਸਕੂਲ ਬਣ ਗਿਆ, ਸਕੂਲ ਦੀ ਨਵੀਂ ਬਿਲਡਿੰਗ ਬਣ ਗਈ, ਫਿਰ ਪਲੱਸ ਟੂ ਸਕੂਲ ਬਣਾ ਤਾ ਅਤੇ ਪਿੰਡ ਦੇ ਕੰਮ ਹੋਏ ਨੇ, ਗਲੀਆਂ ਨਾਲੀਆਂ ਹੋਈਆਂ ਨੇ ਅਤੇ ਪੰਚਾਇਤ ਘਰ ਬਣੇ ਨੇ।
ਹੂੰ ਹੂੰ
ਅਤੇ ਉਹਦੇ ਕਰਕੇ ਲੋਕ ਇਹ ਕਹਿੰਦੇ ਸੀਗੇ ਵੀ ਭਾਈ ਜਿਹੜਾ ਕੰਮ ਕੀਤਾ ਤਾਂ ਬਹੁਤ ਹੀ ਵਧੀਆ ਕੀਤਾ, ਸ਼ਲਾਘਾਯੋਗ ਕੰਮ ਕੀਤਾ।
ਹੂੰ
ਪਿੰਡ ਦਾ ਸਾਡਾ ਦਰਵਾਜ਼ਾ ਪਤਾ ਨਹੀਂ ਮੇਰੀ ਸੁਰਤ ਤੋਂ ਪਹਿਲਾਂ ਦਾ ਉਵੇਂ ਹੀ ਪਿਆ ਸੀਗਾ ਬਿਨਾਂ ਛੱਤ ਤੋਂ, ਉਹ ਕੰਪਲੀਟ ਕਰਾਇਆ।
ਹੂੰ
ਬਾਕੀ ਹੋਰ ਬਹੁਤ ਕੰਮ ਕਰਵਾਏ।
ਬਿਲਕੁਲ, ਕੰਮ ਤੁਸੀਂ ਬਹੁਤ ਕਰਵਾਏ ਨੇ, ਪਰ ਤੁਹਾਡੇ ਮਿੱਤਰ ਦੋਸਤ ਵੀ ਸਰਪੰਚ ਬਣੇ ਹੋਏ, ਕਾਫੀ ਹਾਲਾਤ ਖਰਾਬ ਦੇਖੇ ਨੇ ਸਰਪੰਚਾਂ ਦੇ ਤੁਸੀਂ।
ਸਰਪੰਚਾਂ ਦੇ ਹਾਲਾਤ ਤਾਂ ਖਰਾਬ ਹੋਣਗੇ ਜੀ, ਘਰੋਂ ਤਾਂ ਕੰਮ ਕਰਨਾ ਨਹੀਂ ਫਿਰ, ਜਦੋਂ ਕੰਮ ਨਹੀਂ ਕਰਨਾ, ਬਾਹਰ ਅੰਦਰ ਜਾਣਾ, ਖਰਚ ਵੀ ਹੋਣਾ ਅਤੇ ਉਹਦੇ ਨਾਲ ਹਾਲਾਤ ਖਰਾਬ ਹੋਣੀ ਨੇ।
ਹੂੰ ਹੂੰ
ਹੁਣ ਪੰਚਾਇਤ ਦੇ ਵਿੱਚੋਂ ਤਾਂ ਕੱਢ ਨਹੀਂ ਸਕਦੇ, ਜੇ ਕੱਢਣਗੇ ਤਾਂ ਫਿਰ ਉੱਧਰੋਂ ਮਰਨਗੇ।
ਹੂੰ ਸਰਕਾਰਾਂ ਦਾ ਕੀ ਪ੍ਰੈਸ਼ਰ ਹੁੰਦਾ ਸਰਪੰਚ ਤੇ ਜ਼ਿਆਦਾਤਰ?
ਸਰਕਾਰਾਂ ਦਾ ਪ੍ਰੈਸ਼ਰ ਇਹੀ ਹੁੰਦਾ ਜੀ, ਉਹ ਤਾਂ ਕਹਿੰਦੇ ਨੇ ਸਰਪੰਚ ਨੂੰ ਵੀ ਤੂੰ ਪਿੰਡੋਂ ਬੰਦੇ ਲਿਆ, ਜੇ ਪਿੰਡੋਂ ਚਾਰ ਬੰਦੇ ਲੈ ਕੇ ਜਾਣੇ ਨੇ ਉਹਨੇ ਗੱਡੀ ਵੀ ਕੱਢਣੀ ਹੈ, ਉਹਦਾ ਖਰਚ ਫਿਰ ਜਿਹੜੇ ਚਾਰ ਬੰਦੇ ਨਾਲ ਜਾਣਗੇ ਉਹਨਾਂ ਨੂੰ ਖਵਾਉਣ ਪਿਲਾਉਣ, ਤਾਂ ਕਰਕੇ ਸਰਪੰਚਾਂ ਦੀ ਤੋਬਾ ਹੋਈ ਰਹਿੰਦੀ ਹੈ।
ਹੂੰ ਹੂੰ ਹੂੰ
ਦੇਖੋ ਸਰਕਾਰ ਤਾਂ ਕੋਈ ਨਾ ਕੋਈ ਬੁਲਾ ਕੇ ਰੱਖਦੀ ਹੈ ਵੀ ਉਰੇ ਆਓ ਭਾਈ, ਇੱਧਰ ਜਾਓ, ਆਹ ਕੰਮ ਕਰੋ, ਥਾਣਿਆਂ ਦਾ ਹੋ ਗਿਆ, ਕਚਹਿਰੀਆਂ ਦਾ ਹੋ ਗਿਆ, ਅਤੇ ਪਿੰਡ ਦੇ ਵਿੱਚ ਕੋਈ ਲੜਾਈ ਝਗੜੇ ਹੋ ਗਏ, ਉਹ ਮਾੜੇ ਮੋਟੇ ਲੜਾਈ ਝਗੜਿਆਂ ਨੂੰ ਫਿਰ ਸਰਪੰਚ ਤੱਕ ਅਗਲਾ ਕਹਿੰਦਾ ਚਲੋ ਜੀ ਤੁਸੀਂ ਤਾਂ ਥਾਣੇ ਰਪਟ ਲਿਖਾ ਦਿਓ, ਅਤੇ ਆਪ ਮਿਹਨਤ ਨਹੀਂ ਕਰਨੀ, ਉਹਨਾਂ ਨੂੰ ਬਹਿ ਕੇ ਸਮਝਾਉਣਾ ਨਹੀਂ ਹੈਗਾ ਵੀ ਭਾਈ ਤੈਂ ਗਲਤੀ ਕੀਤੀ ਹੈ, ਤੂੰ ਤੇਰੀ ਇਹ ਕਸੂਰ ਹੈ, ਕੋਈ ਗੱਲ ਨਹੀਂ ਹੈਗੀ ਵੀ ਤੂੰ ਇਹ ਤੋਂ ਮਾਫੀ ਮੰਗ ਲੈ।
ਹੂੰ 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 ਹੂੰ
ਇੱਕ ਦਿਨ ਦੇ ਵਿੱਚ, ਦੋ ਦਿਨ ਦੇ ਵਿੱਚ ਗੁੱਸਾ ਢਲਾ ਹੋ ਜਾਂਦਾ, ਦਸ ਮਿੰਟ ਬਿਠਾ ਕੇ ਅਗਲੇ ਦੀ ਸੁਲ੍ਹਾ ਕਰਾ ਦਿਓ, ਨਾਲੇ ਦੋਨਾਂ ਪਰਿਵਾਰਾਂ ਦੇ ਪੈਸੇ ਬਚ ਗਏ, ਨਾਲੇ ਸਮਝ ਲਓ ਵੀ ਅੱਗੇ ਵਾਸਤੇ ਪਿਆਰ ਬਣ ਗਿਆ।
ਹੂੰ ਬਿਲਕੁਲ। ਜੇ ਅੱਜ ਤੋਂ ਤੀਹ ਸਾਲ ਪਿੱਛੇ ਚਲੀਏ ਤੇ ਅੱਜ ਦੇ ਸਮੇਂ 'ਚ ਸਰਪੰਚ ਦਾ ਕਿੰਨਾ ਕੁ ਅੰਤਰ ਆ ਜਿਹੜਾ ਅੱਜ ਦਾ?
ਅੱਜ ਤੋਂ ਜਦੋਂ ਮੈਂ ਸਰਪੰਚ ਬਣਿਆ ਜੀ, ਸਾਰਾ ਪਿੰਡ ਇੰਨੀ ਰਿਸਪੈਕਟ ਅਤੇ ਇੱਜ਼ਤ ਕਰਦਾ ਸੀਗਾ।
ਹੂੰ ਹੂੰ
ਹੁਣ ਜਿਹੜੇ ਸਰਪੰਚ ਨੇ ਅਤੇ ਹੁਣ ਤਾਂ ਸਮਝ ਲਓ ਵੀ ਕੋਈ ਮਤਲਬ ਨਹੀਂ ਹੈਗਾ ਬਈ ਕੋਈ ਰਿਸਪੈਕਟ ਹੋਵੇ। ਹੁਣ ਤਾਂ ਸਮਝ ਲਓ ਵੀ ਲੋਕ ਡਰਦੇ ਨੇ ਸਰਪੰਚ ਬਣਨ ਤੋਂ ਵੀ, ਵੀ ਕੋਈ ਰਿਸਪੈਕਟ ਤਾਂ ਹੈ ਨਹੀਂ। ਹਰੇਕ ਇਹ ਕਹਿੰਦਾ ਮੈਂ ਤੇਰੀ ਆਰ ਟੀ I ਪਾ ਦੂੰ, ਮੈਂ ਤੇਰਾ ਫਲਾਣਾ ਕਰ ਦੂੰ, ਮੈਂ ਤੇਰਾ ਐਂ ਕਰ ਦੂੰ, ਤੂੰ ਕੌਣ ਹੈ?
ਹੂੰ
ਜੇ ਹੁਣ ਮੇਰੀ ਗੱਲ ਸੁਣੋ, ਕੋਈ ਗਲੀ ਬਣ ਰਹੀ ਹੈ, ਗਲੀ ਦੇ ਵਿੱਚ ਦੋ ਘਰ ਨੀਵੇਂ ਨੇ, ਦਸ ਘਰ ਉੱਚੇ ਨੇ।
ਹੂੰ ਹੂੰ ਹੂੰ
ਜੇ ਉਹ ਗਲੀ ਉੱਚੀ ਕਰਨੀ ਹੈ ਤਾਂ ਦੋ ਘਰ ਵਾਲਿਆਂ ਨੇ ਸਰਪੰਚ ਨੂੰ ਗਾਲਾਂ ਧੁੱਪੜ ਹੋਰ ਪਤਾ ਨਹੀਂ ਕੀ ਕੁਛ ਬੋਲਣਗੇ ਵੀ ਹਾਂ ਤੂੰ ਸਾਨੂੰ ਸਾਡਾ ਘਰ ਡਬੋਤਾ, ਫਲਾਣਾ ਕਰਾਤਾ।
ਹੂੰ
ਯਾਨੀ ਸਿਸਟਮ ਦੇ ਨਾਲ ਜੇ ਸਹੀ ਬਣਦੀ ਹੈ ਅਤੇ ਦੋ ਘਰ ਜੇ ਡੁੱਬਦੇ ਨੇ, ਦਸ ਘਰ ਬਚਦੇ ਨੇ, ਤਾਂ ਫਿਰ ਉਹ ਐਡਜਸਟਮੈਂਟ ਤਾਂ ਕਰਨੀ ਪਊਗੀ ਨਾ।
ਬਿਲਕੁਲ। ਇੱਕ ਹੋਰ ਵੀ ਗੱਲ ਆ ਸਾਹਮਣੇ ਸਰਪੰਚ ਸਾਹਿਬ, ਜਿਸ ਤਰ੍ਹਾਂ ਸਰਕਾਰਾਂ ਬਦਲਦੀਆਂ ਨੇ, ਫਰਜ਼ ਕਰੋ ਹੁਣ ਇਹ ਸਰਕਾਰ ਦੇ ਢਾਈ ਸਾਲ ਰਹਿ ਗਏ, ਜਦੋਂ ਅਗਲੀ ਸਰਕਾਰ ਆਊਗੀ ਫਿਰ ਉਹ ਵੀ ਸਰਪੰਚ ਨੂੰ ਤੰਗ ਕਰਦੀ ਆ?
ਹਾਂਜੀ, ਤੰਗ ਤਾਂ ਜੀ ਕੁਝ ਨਹੀਂ ਕਰਦੇ ਹੈਗੇ, ਤੰਗ ਤਾਂ ਇਹ ਆਪਣੇ ਆਪ ਹੀ ਹੈ।
ਹੂੰ ਹੂੰ
ਤੰਗ ਤਾਂ ਸਰਕਾਰ ਇਹੀ ਕਹਿੰਦੀ ਆ ਵੀ ਭਾਈ ਤੂੰ ਸਾਡੇ ਕੰਨੀ ਆ, ਸਾਨੂੰ ਵੋਟਾਂ ਪਵਾ, ਕੰਮ ਵੋਟਾਂ ਤੱਕ ਹੈ, ਹੋਰ ਹੋਰ ਕੋਈ ਵੀ ਤੈਨੂੰ ਗ੍ਰਾਂਟ ਦੇਵਾਂਗੇ।
ਹੂੰ ਹੂੰ
ਲਾਲਚ ਦਿੰਦੀ ਆ ਸਰਕਾਰ, ਸਿੱਧੀ ਗੱਲ ਹੈ ਜੀ, ਲਾਲਚ ਦਿੰਦੀ ਆ ਸਰਪੰਚਾਂ ਨੂੰ ਵੀ ਤੇਰਾ ਆਹ ਕੰਮ ਕਰ ਦਾਂਗੇ, ਤੇਰਾ ਆਹ ਕਰ ਦਾਂਗੇ।
ਹੂੰ
ਕਰਨਾ ਕਰਾਉਣਾ ਕਿਸੇ ਨੇ ਕੁਛ ਨਹੀਂ ਹੁੰਦਾ, ਕਰਨਾ ਜੋ ਕੰਮ ਹੈ ਸਿਰਫ ਅਫਸਰਾਂ ਨੇ ਹੀ ਕਰਨਾ ਹੈ।
ਕਿਉਂ ਤੱਕ ਉਹ ਧੱਕੇ ਨਾਲ ਸ਼ਾਮਲ ਕਰਾਉਂਦੇ ਨੇ ਆਪਣੀ ਪਾਰਟੀ 'ਚ ਫਿਰ?
ਹਾਂ ਜੀ, ਪਿੰਡ ਦੇ ਵਿੱਚ ਸਮਝ ਲਓ ਜਿਹੜੇ ਸ਼ਿਕਾਇਤੀ ਹੁੰਦੇ ਨੇ, ਉਹ ਕਹਿੰਦੇ ਨੇ ਵੀ ਇਹਦੇ 'ਤੇ ਐਂ ਕਰੋ ਜੀ, ਇਹਨੂੰ ਐਂ ਕਰੋ ਜੀ, ਉਹ ਆਪਣੇ ਆਪ ਹੀ ਫਿਰ ਉਹਨੂੰ ਐਡਜਸਟ ਮੁੜਨਾ ਪੈਂਦਾ, ਸਰਪੰਚ ਨੂੰ ਆਪਣੇ ਆਪ ਹੀ ਵਾਪਸ ਮੁੜਨਾ ਪੈਂਦਾ ਫਿਰ ਉੱਥੇ ਉਹਨਾਂ ਹਿਸਾਬ ਨਾਲ।
ਹੂੰ ਹੂੰ ਮੁੜਨਾ ਪੈਂਦਾ। ਕਿਉਂ ਇਸ ਵਾਰ ਵੀ ਪੰਜਾਬ ਦੇ ਵਿੱਚ ਪੰਚਾਇਤਾਂ ਦੇ ਬਹੁਤ ਹਾਲਾਤ ਮਾੜੇ ਹੋਏ ਨੇ, ਪਰਚੇ ਦਰਜ ਹੋਏ ਨੇ, ਇਨਕੁਆਰੀਆਂ ਹੋਈਆਂ ਨੇ, ਹਨਾ?
ਉਹ ਇਨਕੁਆਇਰੀਆਂ ਦਾ ਤਾਂ ਹੀ ਹੋਈਆਂ ਨੇ ਨਾ ਜੀ, ਜਦੋਂ ਹੁਣ ਕੁਛ ਤਾਂ ਗਲਤ ਕੰਮ ਕੀਤੇ ਹੋਏ ਸੀਗੇ, ਜਿਨ੍ਹਾਂ ਨੇ ਗਲਤ ਕੰਮ ਕਰੇ ਹੋਏ ਨੇ।
ਹੂੰ
ਦੇਖੋ, ਸਾਫ ਸੁਥਰਾ ਬੰਦਾ ਹੋਵੇ ਉਹਨੂੰ ਕੋਈ ਪਰਚੇ ਦਾ ਡਰ ਨਹੀਂ, ਕਾਸੇ ਦਾ ਡਰ ਨਹੀਂ।
ਹੂੰ
ਜਦੋਂ ਕੋਈ ਘਪਲਾਬਾਜੀ ਕੋਈ ਉਨੀ ਇੱਕੀ ਕੀਤੀ ਹੁੰਦੀ ਆ, ਉਹ ਪਬਲਿਕ ਦੇ ਸਾਹਮਣੇ ਆ ਜਾਂਦੀ ਹੈ। ਜਦੋਂ ਪਤਾ ਹੁੰਦਾ ਵੀ ਆਪਾਂ ਨੂੰ ਇੱਕ ਲੱਖ ਰੁਪਈਏ ਦੀ ਗ੍ਰਾਂਟ ਆਈ ਹੈ, ਉਹਦੇ 'ਚੋਂ ਪੰਜ ਪਰਸੈਂਟ ਲਾ ਲਓ ਤੁਸੀਂ ਵੀ ਪੰਜ ਹਜ਼ਾਰ ਰੁਪਈਏ ਦਾ ਕੋਈ ਦਿੱਕਤ ਨਹੀਂ, ਪਚਾਨਵੇਂ ਲੱਗੇ ਹੋਣ ਕੋਈ ਬੋਲ ਹੀ ਨਹੀਂ ਸਕਦਾ।
ਹੂੰ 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 ਲੱਗਦੀ ਕਿੰਨੀ ਆ ਸਰਪੰਚ ਸਾਹਿਬ, ਲੱਖ ਚੋਂ ਲੱਗਦੀ ਕਿੰਨੀ ਆ?
ਇਹ ਤਾਂ ਜੀ ਬੰਦੇ ਦੇ ਲਾਉਣ 'ਤੇ ਸਰ ਡਿਪੈਂਡ ਹੈ।
ਕੋਈ ਆਈਡੀਆ ਕਿੰਨਾ ਕੁ ਤੁਹਾਡਾ, ਕਿੰਨੀ ਕੁ ਲੱਗ?
ਆਈਡੀਆ ਅਸੀਂ ਤਾਂ ਜੀ ਸੈਂਟ ਪਰਸੈਂਟ ਲਾਉਂਦੇ ਰਹੇ ਹਾਂ।
ਸੱਠ
ਨਾ ਜੀ ਨਾ, ਸੱਠ ਨਹੀਂ, ਸੈਂਟ ਪਰਸੈਂਟ।
ਸੈਂਟ ਪਰਸੈਂਟ।
ਹਾਂ, ਲੋਕ ਲਾਉਂਦੇ ਨੇ ਸੱਠ ਪਰਸੈਂਟ ਹੀ।
ਹੂੰ ਓਕੇ, ਜਾਣੀ ਚਾਲੀ ਪਰਸੈਂਟ ਸ਼ੱਕਦੇ ਨੇ ਮਿਲੀ ਭੁਗਤ ਅਫਸਰਾਂ ਦੀ।
ਹਾਂ ਹਾਂਜੀ, ਹਾਂ ਹਾਂ ਬਿਲਕੁਲ।
ਬਹੁਤ ਬਹੁਤ ਤੁਹਾਡਾ ਧੰਨਵਾਦ ਸਰਪੰਚ ਸਾਹਿਬ। ਬਿਲਕੁਲ ਸਰਪੰਚ ਸਾਹਿਬ ਦੀਆਂ ਗੱਲਾਂ ਬਹੁਤ ਚੰਗੀਆਂ ਲੱਗੀਆਂ, ਵਧੀਆ ਸੁਝਾਅ ਸੀ। ਪਰ ਸਰਪੰਚੀ ਪਿੰਡ ਦੇ ਵਿਕਾਸ ਲਈ ਬਿਲਕੁਲ ਪਿੰਡ ਦੇ ਲੋਕ ਚੁਣਦੇ ਨੇ, ਪਰ ਜਦੋਂ ਸ਼ਿਕਾਇਤੀ ਲੋਕ ਸ਼ਿਕਾਇਤਾਂ ਕਰਦੇ ਨੇ ਫਿਰ ਕਿਤੇ ਨਾ ਕਿਤੇ ਸਰਪੰਚੀ ਦੇ ਜ਼ਰੂਰ ਧੱਬਾ ਲੱਗਦਾ। ਬੰਦਾ ਇਮਾਨਦਾਰ ਹੁੰਦਾ ਜ਼ਰੂਰ ਆ, ਪਰ ਉਸ ਨੂੰ ਬੇਈਮਾਨ ਜ਼ਰੂਰ ਕਿਸੇ ਨਾ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਬਣਾਇਆ ਜਾਂਦਾ। ਨਾਭਾ ਤੋਂ ਹਰਮੀਤ ਸਿੰਘ ਮਾਨ, ਧੰਨਵਾਦ।